ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ ਤੇ ਅਸੀਂ ਠੀਕ ਠਾਕ ਆ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਆਸ ਕਰਦੇ ਹਾਂ ਵਧੀਆ ਠੀਕ ਠਾਕ ਹੋਵੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਹਾਜ਼ਰ ਹਾਂ ਲੈ ਕੇ ਤੁਹਾਡੇ ਕਮੈਂਟਾਂ ਦੇ ਜਵਾਬ, ਜਿਹੜੇ ਕਮੈਂਟਾਂ ਦੇ ਵਿੱਚ ਪੁੱਛਦੇ ਹੁੰਦੇ ਆ, ਕਿਉਂਕਿ ਇਕੱਲੇ ਇਕੱਲੇ ਕਮੈਂਟ ਦਾ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ, ਇਸ ਲਈ ਵੀਡੀਓ ਲੈ ਕੇ ਹਾਜ਼ਰ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਵੀ ਹਾਂ ਕਮੈਂਟਾਂ ਦੇ ਵਿੱਚ ਸਾਰੀ ਨੌਲੇਜ ਹੁੰਦੀ ਆ। ਤੇ ਹਾਜ਼ਰ ਹਾਂ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਤੇ ਆਪਣੇ ਪੇਜ ਆ ਜਿਹੜੇ ਉਹਨਾਂ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਆਉਣ ਵਾਲੀ ਵੀਡੀਓ ਜਿਹੜੀ ਮਿਸ ਨਾ ਹੋਵੇ। ਅੱਛਾ, ਕਮੈਂਟ
ਸਭ ਤੋਂ ਪਹਿਲਾਂ ਤਾਂ ਵੀਰ ਜੀ ਇੱਕ ਗੱਲ ਪੁੱਛਣੀ ਆ ਕਿ ਮੈਂ ਪਾਸਪੋਰਟ ਤੇ ਪੰਜਾਬੀ ਵਿੱਚ ਸਾਈਨ ਕਰ ਬੈਠਾ, ਕੋਈ ਦਿੱਕਤ ਤਾਂ ਨਹੀਂ ਆਊਗੀ ਵੀਰ ਜੀ? ਜ਼ਰੂਰ ਦੱਸਣਾ ਪਲੀਜ਼।
ਨਹੀਂ ਨਹੀਂ, ਸਾਈਨ ਦੀ ਕੋਈ ਦਿੱਕਤ ਨਹੀਂ ਆਉਂਦੀ ਕਿ ਸਾਈਨ ਤੁਹਾਡੇ ਆਪ ਦੇ ਸਾਈਨ ਆ, ਜਿਵੇਂ ਮਰਜ਼ੀ ਕਰ ਲਓ, ਸਾਈਨ ਵਗੈਰਾ ਦੀ ਕੋਈ ਦਿੱਕਤ ਨਹੀਂ ਆਉਂਦੀ ਤੇ ਇਹਦੀ ਟੈਨਸ਼ਨ ਲੈਣ ਦੀ ਲੋੜ ਹੁੰਦੀ।
ਹਾਂਜੀ, ਇੱਕ ਬੇਟਾ ਜੀ, ਮੇਰੇ ਬੇਟੇ ਨੇ ਬਾਰਾਂ ਬਾਰਾਂ ਤੇਈ ਨੂੰ ਪੇਪਰ ਭਰਾਏ ਸੀ, ਕੀ ਉਹ ਨਿਕਲਣ ਦੀ ਉਮੀਦ ਹੈ?
ਬਾਰਾਂ ਬਾਰਾਂ ਤੇਈ?
ਹੂੰ, ਬਾਰਾਂ ਬਾਰਾਂ ਤੇਈ।
ਹਾਂ, ਪਿਛਲੇ ਸਾਲ ਨਹੀਂ, ਉਹਦੀ ਕੋਈ ਉਮੀਦ ਨਹੀਂ। ਬਾਰਾਂ ਬਾਰਾਂ ਤੇਈ ਵਾਲੀ ਕੋਈ ਉਮੀਦ ਨਹੀਂ। ਤੇ ਮਾਰਚ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਸੀ, ਜਿਹੜੇ ਕੋਟਿਆਂ ਦੇ ਵਿੱਚ ਆ ਗਏ ਆ, ਉਹ ਉਹਨਾਂ ਦੇ ਚਾਂਸ ਹੈਗੇ ਆ ਜਦੋਂ ਨਵੇਂ ਪੇਪਰ ਕਲੈਕਟ ਹੋਣਗੇ ਮਾਰਚ ਦੋ ਹਜ਼ਾਰ ਚੌਵੀ, ਜਿਹੜੇ ਕੋਟਿਆਂ ਦੇ ਵਿੱਚ ਸਾਲ ਵਾਲੇ ਪੇਪਰ, ਸੀਜ਼ਨਲ ਪੇਪਰ ਨਹੀਂ, ਨੌ ਮਹੀਨੇ ਵਾਲੇ ਨਹੀਂ, ਦੋ ਹਜ਼ਾਰ ਚੌਵੀ ਮਾਰਚ ਵਾਲੇ ਨੌ ਮਹੀਨੇ ਵਾਲੇ ਪੇਪਰ ਨਹੀਂ ਨਿਕਲਣੇ, ਜਿਹੜੇ ਸਾਲ ਵਾਲੇ ਪੇਪਰ ਕੋਟਿਆਂ ਦੇ ਵਿੱਚ ਆ ਉਹਨਾਂ ਦੇ ਚਾਂਸ ਹੈਗੇ ਆ ਨਿਕਲਦੇ।
ਹਾਂਜੀ, ਹੈਲੋ, ਸਾਡੇ ਰਿਸ਼ਤੇਦਾਰ ਆਇਆ ਨੌ ਮਹੀਨੇ ਵਾਲੇ ਪੇਪਰ ਤੇ ਆਇਆ ਤੇ ਹੋਰ ਕਿਤੇ ਇਹ ਕੰਮ ਕਰ ਸਕਦਾ ਵਾ? ਉਸਦੇ ਫਿੰਗਰ ਹੋ ਗਏ।
ਕਰ ਸਕਦਾ ਹੋਰ ਕਿਤੇ ਕੰਮ, ਕੋਈ ਚੱਕਰ ਨਹੀਂ ਹਨਾ। ਜੇ ਮਾਲਕ ਕੰਤਰਾਤੋ ਕਰਦਾ ਉਹਦਾ ਹੋਰ ਕਿਤੇ, ਫੇਰ ਕੰਮ ਕਰ ਸਕਦਾ। ਜੇ ਬਿਨਾਂ ਕੰਤਰਾਤੋ ਤੋਂ ਵੀ ਕਰਨਾ ਚਾਹੁੰਦਾ, ਰੱਖਦਾ ਮਾਲਕ, ਫੇਰ ਵੀ ਕਰ ਸਕਦਾ। ਪਰ ਇਹ ਕਈ ਮਾਲਕ ਨਹੀਂ ਕੰਤਰਾਤੋ ਕਰਦੇ ਜਿਹੜੇ ਰਿਸ਼ੀ ਬੂਤੇ ਤੇ ਆ, ਫਿੰਗਰ ਹੋ ਗਏ, ਰਿਸ਼ੀ ਬੂਤਾ ਹੋਊਗਾ, ਤੁਹਾਡੇ ਕੋਲ ਰਸੀਦ ਹੋਊਗੀ। ਜੇ ਤਾਂ ਮਾਲਕ ਕੰਤਰਾਤੋ ਕਰਦਾ ਤਾਂ ਕੰਮ ਕਰ ਸਕਦਾ ਹਨਾ, ਨਹੀਂ ਤਾਂ ਨਹੀਂ।
ਹਾਂਜੀ ਦੀਦੀ, ਕਿ ਮੈਂ ਆਪਣੀ ਫੈਮਿਲੀ ਤੇ ਬੱਚਿਆਂ ਨਾਲ ਅਪਲਾਈ ਕਰਨਾ ਹੋਵੇ ਤੇ ਇਸ ਬਾਰੇ ਦੱਸਿਓ ਪਲੀਜ਼ ਵੀ ਕਿਵੇਂ ਕਰ ਸਕਦਾ, ਵੀ ਅਸੀਂ ਇਕੱਠੇ ਸਾਰੀ ਫੈਮਿਲੀ। ਮੇਰੀ ਭੈਣ ਦਾ ਕਮੈਂਟ ਆ, ਰਾਜਵੀਰ ਕੌਰ, ਵੀ ਅਸੀਂ ਸਾਰੇ ਇਕੱਠੇ ਆ ਸਕਦੇ ਹਾਂ?
ਨਹੀਂ, ਜੇ ਸਾਰੀ ਫੈਮਿਲੀ ਨੇ ਅਪਲਾਈ ਕਰਨਾ, ਤੁਸੀਂ ਟੂਰਿਸਟ ਵੀਜ਼ਾ ਵੀ ਪਰ ਨਹੀਂ ਮਿਲਦਾ ਸਾਰੀ ਫੈਮਿਲੀ ਨੂੰ ਹਨਾ। ਸਾਰੀ ਫੈਮਿਲੀ ਇਟਲੀ ਦੇ ਵਿੱਚ ਨਹੀਂ ਅਪਲਾਈ ਕਰ ਸਕਦੇ। ਇਟਲੀ ਦੇ ਵਿੱਚ ਤੁਹਾਨੂੰ ਨੌ ਮਹੀਨੇ ਵਾਲੇ ਪੇਪਰ ਜਾਂ ਸਾਲ ਵਾਲੇ ਪੇਪਰ ਜਾਂ ਡੋਮੈਸਟਿਕ ਪੇਪਰ ਇਹੋ ਜਿਹੇ ਭਰਾਉਣੇ ਪੈਣੇ ਆ। ਉਹ ਦੋਵੇਂ ਜੀ ਮੀਆਂ ਬੀਵੀ ਤੁਸੀਂ ਭਰਵਾ ਸਕਦੇ ਆ, ਉਹ ਵੀ ਅਲੱਗ-ਅਲੱਗ।
ਹੈ ਨਾ, ਫੈਮਿਲੀ ਬੇਸ 'ਤੇ ਨਹੀਂ। ਉਹਦੇ ਵਿੱਚ ਬੱਚਿਆਂ ਦੇ ਪੇਪਰ ਨਹੀਂ ਭਰੇ ਜਾਂਦੇ ਹੁੰਦੇ, ਬੱਚਿਆਂ ਦਾ ਇਹਦੇ ਵਿੱਚ ਹੈ ਨਹੀਂ ਗਾ, ਕਿਉਂਕਿ ਅਠਾਰਾਂ ਸਾਲ ਤੋਂ ਉੱਪਰ ਵਾਲੇ ਦੇ ਪੇਪਰ ਭਰੇ ਜਾਣੇ ਆ।
ਉਹ ਵੀ ਵਰਕ ਪਰਮਿਟ।
ਅਤੇ ਉਹ ਵੀ ਵਰਕ ਪਰਮਿਟ ਭਰਿਆ ਜਾਊ। ਮੰਨ ਲਓ ਦੋਵਾਂ ਨੇ, ਮੀਆਂ ਬੀਵੀ ਨੇ ਪੇਪਰ ਭਰਤੇ, ਜੇ ਇਕੱਠੇ ਆਉਣਾ ਚਾਹੁੰਦੇ ਆ, ਇੱਕ ਦੇ ਨਿਕਲ ਸਕਦੇ, ਇੱਕ ਦੇ ਨਹੀਂ ਵੀ ਨਿਕਲ ਸਕਦੇ, ਠੀਕ ਆ। ਹੋ ਸਕਦਾ ਦੋਵਾਂ ਦੇ ਨਿਕਲ ਆਉਣ, ਹੋ ਸਕਦਾ ਮੀਆਂ ਦੇ ਨਿਕਲ ਆਉਣ, ਬੀਵੀ ਦਾ ਨਾ ਨਿਕਲਣ, ਹੋ ਸਕਦਾ ਬੀਵੀ ਦੇ ਨਿਕਲ ਆਉਣ, ਮੀਆਂ ਦੇ ਨਾ ਨਿਕਲਣ, ਮੀਆਂ ਫਿਰ ਪਿੱਛੇ ਪਿੱਛੇ ਰਹਿ ਜਾਊਗਾ।
ਬੱਚੇ ਸਾਂਭਣਾ।
ਸੋ ਮੀਆਂ ਬੱਚੇ ਸਾਂਭਣ ਵਾਸਤੇ ਰਹਿ ਜਾਊਗਾ।
ਫਿਰ ਜੇ ਤੁਸੀਂ ਇੱਧਰ ਆ ਕੇ ਤੁਹਾਡੇ ਪੇਪਰ ਬਣ ਗਏ, ਪੱਕੇ ਹੋ ਗਏ, ਤੇ ਉਦੋਂ ਬਾਅਦ ਤੁਸੀਂ ਜਦੋਂ ਬੁਲਾਉਣਾ ਉਹਦੇ ਹਸਬੈਂਡ ਨੂੰ ਜਾਂ ਬਾਏ ਹਸਬੈਂਡ ਨੇ ਵਾਈਫ ਨੂੰ ਬੁਲਾਉਣਾ, ਉਹ ਵੀ ਉਹ ਬੱਚਾ ਨਾਲ ਆਊਗਾ ਜਿਹਦੀ ਏਜ ਸਤਾਰਾਂ ਸਾਲ ਤੋਂ ਅਠਾਰਾਂ ਤੋਂ ਅਠਾਰਾਂ ਸਾਲ ਤੋਂ ਘੱਟ ਆ।
ਹੂੰ ਅਠਾਰਾਂ ਅਠਾਰਾਂ ਤੋਂ ਘੱਟ। ਮੰਨ ਲਓ ਤੁਸੀਂ ਸਾਲ ਵਾਲੇ ਪੇਪਰਾਂ ਦੇ ਆਉਣੇ ਆ, ਜਦੋਂ ਆ ਕੇ ਇੱਥੇ ਦੋ ਸਾਲ ਲਗਾਤਾਰ ਕੰਮ ਕਰਦੇ ਆ, ਹੈ ਨਾ, ਕੰਮ ਕਰਦੇ ਹੋ, ਤੁਹਾਡੇ ਕੋਲ ਘਰ ਚਾਹੀਦਾ, ਇਹ ਤਾਂ ਪਹਿਲਾਂ ਹੀ ਦੱਸਤਾ। ਅਤੇ ਜੇਕਰ ਤੁਸੀਂ ਪਿੱਛੇ ਆਪਣੇ ਬੱਚਿਆਂ ਨੂੰ ਬੁਲਾਉਣਾ, ਬੀਵੀ ਅਤੇ ਬੱਚੇ ਆ, ਅਤੇ ਘੱਟੋ ਘੱਟ ਦੋ ਸਾਲ ਕੰਮ ਕੀਤਾ ਹੋਣਾ ਚਾਹੀਦਾ, ਫਿਰ ਤੁਸੀਂ ਉਹਨਾਂ ਦਾ ਅਪਲਾਈ ਕਰ ਸਕਦੇ ਆ ਨੂਲੇ ਵਾਸਤੇ ਪੇਪਰ, ਹੈ ਨਾ। ਉਹਦੇ ਵਾਸਤੇ ਤੁਹਾਡੇ ਕੋਲ ਘਰ ਹੋਣਾ ਚਾਹੀਦਾ ਇੱਥੇ, ਘਰ ਰਹਿਣ ਯੋਗ ਸਰਟੀਫਿਕੇਟ ਹੋਣਾ ਚਾਹੀਦਾ ਘਰ ਦਾ, ਜਿਹਨੂੰ ਇਦੋਨੀਤਾ ਲੋਜੋਤੀਵਾ ਕਹਿੰਦੇ ਆ। ਉਹਦੇ ਵਿੱਚ ਪਲੱਸ ਜਗ੍ਹਾ ਹੋਣੀ ਚਾਹੀਦੀ ਹੈ ਬਈ ਇੰਨੇ ਬੰਦਿਆਂ ਦੀ ਜਗ੍ਹਾ ਇਹਦੇ ਵਿੱਚ ਇਦੋਨੀਤਾ ਲੋਜੋਤੀਵਾ ਇੰਨੇ ਬੰਦਿਆਂ ਵਾਸਤੇ ਆ। ਅਤੇ ਨੰਬਰ ਦੋ 'ਤੇ ਪਿਛਲੇ ਸਾਲ ਦੀ ਜਿਹੜੀ ਕੁੱਦ, ਜਿਹਨੂੰ ਆਪਾਂ ਆਮਦਨ ਕਹਿੰਦੇ ਹਾਂ, ਪਿਛਲੇ ਸਾਲ ਦੀ, ਉਹ ਲੱਗਦੀ ਹੁੰਦੀ ਨਾਲ। ਨੰਬਰ ਤਿੰਨ 'ਤੇ ਮਾਲਕਾਂ ਨੂੰ ਪੇਪਰ ਲੱਗਦਾ ਹੁੰਦਾ, ਕੰਮ ਵਾਲੇ ਮਾਲਕ ਨੂੰ ਉਹ ਲੱਗਦਾ ਹੁੰਦਾ, ਇੱਕ ਘਰ ਵਾਲੇ ਮਾਲਕਾਂ ਨੂੰ ਵੀ ਪੇਪਰ ਲੱਗਦਾ ਹੁੰਦਾ, ਉਹ ਵੱਡੀ ਗੱਲ ਨਹੀਂ ਕੋਈ। ਬਸ ਮੇਨ ਚੀਜ਼ਾਂ ਇਹੀ ਚਾਹੀਦੀਆਂ, ਘੱਟੋ ਘੱਟ ਦੋ ਸਾਲ ਤੁਹਾਨੂੰ ਆਇਆਂ ਨੂੰ ਹੋਇਆ ਹੋਵੇ ਅਤੇ ਤੁਹਾਡੀ ਆਮਦਨ ਉਨੀ ਕੁ ਹੋਵੇ। ਮਤਲਬ ਇੱਕ ਜੀਅ ਨੂੰ ਸੱਦਣ ਵਾਸਤੇ ਤਕਰੀਬਨ ਦਸ ਹਜ਼ਾਰ ਚਾਰ ਸੌ ਕੁਛ ਆਮਦਨ ਚਾਹੀਦੀ ਹੁੰਦੀ ਹੈ ਪਿਛਲੇ ਸਾਲ ਦੀ, ਹੈ ਨਾ, ਅਤੇ ਉਹ ਹੋਣੀ ਚਾਹੀਦੀ ਹੈ। ਬਾਕੀ ਸੱਦ ਕਿਹਨੂੰ ਕਿਹਨੂੰ ਸਕਦੇ ਆ ਫੈਮਿਲੀ ਬੇਸ 'ਤੇ, ਇਹ ਵੀ ਮੈਂ ਨਾਲ ਨਾਲ ਦੱਸ ਦਿੰਦਾ, ਵੈਸੇ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ। ਫੈਮਿਲੀ ਦੇ ਵਿੱਚ ਆਉਂਦਾ ਤੁਹਾਡੀ ਘਰ ਵਾਲੀ ਜਾਂ ਘਰ ਵਾਲਾ, ਤੁਹਾਡੇ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ, ਅਤੇ ਤੁਹਾਡਾ ਮਾਂ ਪਿਓ, ਇਹ ਆਉਂਦੇ ਆ ਫੈਮਿਲੀ ਬੇ ਦੇ ਵਿੱਚ, ਫੈਮਿਲੀ ਬੇਸ 'ਤੇ ਜਿਨ੍ਹਾਂ ਨੂੰ ਆਪਾਂ ਬੁਲਾ ਸਕਦੇ ਹਾਂ। ਹੋਰ ਜੇ ਕੋਈ ਕਵੇ ਭੈਣ, ਭਰਾ, ਭੂਆ, ਫੁੱਫੜ, ਚਾਚਾ, ਤਾਇਆ, ਉਹਨਾਂ ਨੂੰ ਫੈਮਿਲੀ ਬੇਸ 'ਤੇ ਆਪਾਂ ਨਹੀਂ ਬੁਲਾ ਸਕਦੇ ਇਟਲੀ ਦੇ ਵਿੱਚ। ਅੱਗੇ
ਅੱਗੇ ਵੈਸੇ ਆ ਜਿਹੜਾ ਕਮੈਂਟ ਆ, ਉਹਦਾ ਆਨਸਰ ਵਿੱਚ ਹੋ ਵੀ ਗਿਆ ਵਾ, ਤੇ ਚਲੋ ਫਿਰ ਇਟਲੀ ਦੇ ਪੇਪਰ ਫਿਲ ਕਰਵਾਉਣੇ ਹੋਣ ਤਾਂ ਪੇਪਰਾਂ ਬਾਰੇ ਦੱਸਿਓ ਵੀ ਕੀ ਕੀ ਲੱਗੂਗਾ। ਹੋਸਪਿਤੀ, ਲੋਜੋਤੀਵਾ ਤੇ ਕੌਣ ਸੇ ਪੇਪਰ, ਮਾਲਕ ਦੇ ਪੇਪਰ ਵੀ ਲੱਗਦੇ ਆ?
ਇਟਲੀ ਦੇ ਪੇਪਰ ਹੁਣ ਜਿਹੜੇ ਅਪਲਾਈ ਹੋਏ ਆ ਐਤਕੀ ਨਵੇਂ ਕਾਨੂੰਨਾਂ ਦੇ ਹਿਸਾਬ ਨਾਲ ਜਿਹੜੇ ਪੇਪਰ ਭਰੇ ਗਏ ਆ, ਹੈ ਨਾ, ਉਹਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਮੰਗੀ ਆ ਅਲੋਜੋਤੀਵਾ।
Alloggiativa, ਜਿਹਨੂੰ ਮੈਂ ਪਹਿਲਾਂ ਹੀ ਦੱਸ ਗਿਆ ਜਿਹੜੀ ਚਾਹੀਦੀ ਹੁੰਦੀ ਹੈ ਫੈਮਿਲੀ ਵਾਸਤੇ ਵੀ। Idoneità alloggiativa ਸਭ ਤੋਂ ਪਹਿਲਾਂ ਮੰਗੀ ਹੈ ਕਿ ਵੀ ਕੋਈ ਇੱਥੇ ਆ ਕੇ ਹੁਣ ਜਿਵੇਂ ਆ ਰਹੇ ਆ, ਜਿਹੜੇ ਪਿਛਲੇ ਸਾਲਾਂ ਦੇ ਵਿੱਚ ਆਏ ਆ ਜਾਂ ਆ ਰਹੇ ਆ ਹੁਣ ਨਵੇਂ ਬੰਦੇ ਆ ਪਿਛਲੇ ਪੇਪਰਾਂ ਦੇ, ਉਹਨਾਂ ਨੂੰ ਸਭ ਤੋਂ ਵੱਡੀ ਦਿੱਕਤ ਇੱਥੇ ਆ ਕੇ alloggiativa ਦੀ ਪੈਂਦੀ ਆ, ਘਰ ਦਾ ਸਰਟੀਫਿਕੇਟ, ਹੈ ਨਾ। ਉਹ ਹੁਣ ਇੱਥੇ ਮੁੰਡਿਆਂ ਨੂੰ ਸੱਤ ਸੱਤ ਸੌ ਤੋਂ ਲੈ ਕੇ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਯੂਰੋ ਦੇ ਵਿੱਚ ਖਰੀਦਣਾ ਪੈ ਰਿਹਾ ਉਹ ਸਰਟੀਫਿਕੇਟ। ਆਪਣੇ ਜਿਹੜੇ ਉੱਧਰਲੇ ਘਰੇ ਮੁੰਡੇ ਆਏ ਹੋਏ ਆ, ਉਹਨਾਂ ਨੇ ਹਜ਼ਾਰ ਹਜ਼ਾਰ 'ਚ ਵੀ ਖਰੀਦਿਆ ਅਤੇ ਕਈਆਂ ਨੇ ਸੱਤ ਸੱਤ ਸੌ 'ਚ ਵੀ ਖਰੀਦਿਆ, ਹੈ ਨਾ। ਕਿਉਂਕਿ ਉਹ ਜਦੋਂ ਤੁਸੀਂ ਇੱਕ ਵਾਰੀ ਇਟਲੀ ਦੇ ਵਿੱਚ ਐਂਟਰ ਕਰ ਗਏ, ਉਹ ਸਰਟੀਫਿਕੇਟ ਪ੍ਰਫਾਤੂਰੇ ਦੇ ਵਿੱਚ ਤੁਹਾਨੂੰ ਦੇ ਕੇ ਫੇਰ ਕਿੱਟ ਮਿਲਣੀ ਆ। ਇਸ ਕਰਕੇ ਮਜਬੂਰੀ ਦੇ ਵਿੱਚ ਬੰਦਿਆਂ ਨੂੰ ਮੁੱਲ ਖਰੀਦਣੀ ਪੈ ਰਹੀ ਹੈ ਉਹ alloggiativa। ਅਤੇ ਪੇਪਰ ਭਰਨ ਵਾਸਤੇ ਪੁੱਛਿਆ ਸੀ ਸਵਾਲ ਵੀ ਪੇਪਰ ਭਰਨ ਵਾਸਤੇ ਇਹ ਚੀਜ਼ ਮੇਨ ਲੱਗਦੀ ਹੈ। ਇੱਕ ਹੁੰਦੀ ਆ assicurazione, ਉਹ ਤੁਹਾਡੇ ਵੱਲੋਂ ਨਹੀਂ ਲੱਗਣੀ, ਉਹ ਮਾਲਕ ਵੱਲੋਂ ਲੱਗਣੀ ਹੈ, ਪਰ ਮਾਲਕ ਉਹਦਾ ਖਰਚਾ ਤੁਹਾਡੇ ਤੋਂ ਹੀ ਲੈਂਦੇ ਆ। Assicurazione ਉਹ ਡੇਢ ਸੌ ਦੀ ਵੀ ਬਣ ਜਾਂਦੀ, ਦੋ ਸੌ ਦੀ ਵੀ ਬਣ ਜਾਂਦੀ ਹੈ, ਢਾਈ ਸੌ ਦੀ ਵੀ ਬਣ ਜਾਂਦੀ ਹੈ, ਉਹ ਮਾਲਕ ਨੇ ਬਣਾਉਣੀ ਹੁੰਦੀ ਹੈ, ਵਕੀਲ ਤੋਂ ਬਣਦੀ ਹੈ। ਇਹ ਦੋ ਚੀਜ਼ਾਂ ਇਹਨਾਂ ਨੇ ਪਹਿਲਾਂ ਮੇਨ ਕਰਤੀਆਂ ਜਿਹੜੇ ਪੇਪਰ ਹੁਣ ਫਾਈਲਾਂ ਤਿਆਰ ਹੋਈਆਂ। ਅਤੇ ਬਾਕੀ ਹੋਸਪਿਟੀ ਵਗੈਰਾ ਕੁਛ ਨਹੀਂ ਲੱਗਦਾ ਗਾ ਪਹਿਲਾਂ, ਹੈ ਨਾ। ਹੋਸਪਿਟੀ ਬਾਅਦ ਦੀਆਂ ਗੱਲਾਂ, ਜਦੋਂ ਫਾਈਲ ਤੁਸੀਂ ਇੱਥੇ ਆ ਕੇ ਆ ਕੇ ਜਮ੍ਹਾਂ ਕਰਾਉਂਗੇ ਅਤੇ ਉਦੋਂ ਲੱਗਣੀ ਆ। ਬਸ ਇਹ ਦੋ ਚੀਜ਼ਾਂ ਹੀ ਆ ਮੇਨ ਤਾਂ ਪਹਿਲਾਂ ਲੱਗਣੀ।
ਭੈਣ ਜੀ, ਮੇਰੇ ਭਤੀਜਾ ਇੱਕੀ ਜਨਵਰੀ 'ਚ ਅਠਾਰਾਂ ਸਾਲ ਦਾ ਹੋਣਾ, ਪਰ ਫਾਈਲ ਉੱਨੀ ਜਨਵਰੀ ਤੱਕ ਭਰੀ ਜਾਣੀ ਆ, ਦੋ ਦਿਨ ਘੱਟ ਆ, ਕੀ ਉਹਦਾ ਦਮਾਂਦਾ ਹੋ ਸਕਦਾ?
ਫਾਈਲ ਉੱਨੀ ਜਨਵਰੀ ਤੱਕ
ਉੱਨੀ, ਉਹ ਤਾਂ ਫਾਈਲਾਂ ਤਾਂ ਤਿਆਰ ਹੋ ਗਈਆਂ ਤੀਹ ਨਵੰਬਰ ਤੱਕ, ਇਹ ਤਾਂ ਕਲੈਕਟ ਡੇਟ ਆ ਫਰਵਰੀ 'ਚ।
ਕਲੈਕਟ ਡੇਟ ਵੀ ਫਰਵਰੀ ਫਰਵਰੀ ਦੀ ਹੈ ਕਲੈਕਟ ਡੇਟ।
ਹਾਂ, ਤੇ ਵੀ ਇਹ ਮਤਲਬ ਜਿਹੜਾ ਨਵਾਂ ਕੋਟਾ ਵਾ, ਉਹ ਹਜੇ ਪਰਫਾਤੂਰੇ ਤੋਂ ਹੀ ਖਬਰ ਆਈ ਆ, ਉਹ ਸਰਕਾਰੀ ਐਲਾਨ ਨਹੀਂ ਹੋਇਆ ਗਾ, ਹਨਾ।
ਉਹ ਸਰਕਾਰੀ ਐਲਾਨ ਨਹੀਂ ਹੋਇਆ ਗਾ, ਉਹ ਤਾਂ ਹਜੇ ਉੜਦੀਆਂ ਉੜਦੀਆਂ ਖਬਰਾਂ ਵੀ ਤੇਰਾਂ ਤੋਂ ਲੈ ਕੇ ਉੱਨੀ ਜਨਵਰੀ ਤੱਕ ਹੋ ਸਕਦਾ ਪੇਪਰ ਭਰੇ ਜਾਣ, ਹਨਾ। ਅਤੇ ਕੀ ਕਮੈਂਟ ਕੀ ਹੈ ਇਹਨਾਂ ਦਾ?
ਕਮੈਂਟ ਇਹਨਾਂ ਦਾ ਹੈਗਾ ਵਾ ਤੇਰਾਂ ਜਨਵਰੀ ਨੂੰ ਬਈ,
ਤੇਰਾਂ ਤੇਰਾਂ ਜਨਵਰੀ ਤੋਂ ਉੱਨੀ ਜਨਵਰੀ ਤੱਕ ਜੋ ਫਾਈਲ ਅਪਲਾਈ ਹੋਣੀ ਹੈ, ਠੀਕ ਹੈ।
ਨਹੀਂ ਨਹੀਂ ਆ ਨਹੀਂ, ਇਹ ਉੱਪਰਲਾ ਵਾ ਵੀ ਮੇਰਾ ਜਿਹੜਾ ਭਤੀਜਾ ਵਾ ਵੀ ਇੱਕੀ ਜਨਵਰੀ ਨੂੰ ਵੀ ਇਹਨੇ ਅਠਾਰਾਂ ਸਾਲ ਦਾ ਹੋਣਾ ਤੇ ਵੀ ਉੱਨੀ ਜਨਵਰੀ ਤੱਕ ਬਈ ਜਿਹੜੀ ਆ ਭਰੀ ਜਾਣੀ, ਵੀ ਦੋ ਦਿਨ ਉਹਦੇ ਘੱਟ ਆ।
ਹਾਂ, ਮੰਨ ਲਓ ਜੇ ਉੱਨੀ ਜਨਵਰੀ ਤੱਕ ਭਰੀ ਜਾਣੀ ਹੈ ਨਾ, ਉਹ ਉਦੋਂ ਤੋਂ ਗਿਣਨੀ ਹੈ ਜਦੋਂ ਤੋਂ ਪਹਿਲਾਂ ਕਲੈਕਟ ਹੋਣਾ ਉਮਰ, ਠੀਕ ਹੈ। ਫਿਰ ਤਾਂ ਪਹਿਲਾਂ ਰੈਡੀ ਹੋਣਾ ਨਾ, ਕਲੈਕਟ ਹੋਣ ਤੋਂ ਲੈ ਕੇ ਕਲੈਕਟ ਹੋਣੇ ਆ ਫਰਵਰੀ ਦੇ ਵਿੱਚ, ਕੋਈ ਚੱਕਰ ਨਹੀਂ, ਤੁਸੀਂ ਪੇਪਰ ਆ ਜਿਹੜੇ ਭਰਾ ਸਕਦੇ ਆ।
ਅੱਗੇ ਆਵੇ ਸਿਸਟਰ ਜੀ, तेरह जनवरी से उन्नीस जनवरी को फाइल ਜਿਹੜੀ ਵੀ ਨਵੰਬਰ में ਅਪਲਾਈ ਹੋਈ ਹੈ, ਹੁਣ ਅ, ਫਿਰ क्या
अगर कुछ कमी है तो उसको ठीक करने के लिए साइट ओपन होएगी, ना कि न्यू फॉर्म अप्लाई करने के लिए।
ਸਮਝ ਹਾਂ ਹਮ, ਕੁਝ ਵੀ ਇਦਾਂ ਹੀ ਸੁਣਿਆ ਉਹ ਕਹਿੰਦੇ ਸੀ।
ਕੁਛ ਹਾਂ ਹਾਂ ਉਹੀ ਮੈਂ ਦੱਸਿਆ ਨਾ, ਪਤਾ ਕੀ ਹੈ, ਜਿਹੜੇ ਪੇਪਰ ਭਰੇ ਗਏ ਆ ਉਹਨਾਂ 'ਚ ਜੇ ਫੇਰ ਬਦਲ ਕਰਨੀ ਹੈ ਤੁਸੀਂ, ਕੋਈ ਨਾ ਕੋਈ ਡਾਕੂਮੈਂਟ ਘਟਦਾ ਵੱਧਦਾ ਸੀ ਉਹ ਚੇਂਜ ਕਰਨਾ ਜਾਂ ਫਾਈਲ ਤੁਸੀਂ ਦੁਬਾਰਾ ਕ੍ਰੋਸ ਚੈੱਕ ਕਰਨੀ ਹੈ, ਉਹਦੇ ਵਾਸਤੇ ਸਾਈਟ ਖੁੱਲੂਗੀ ਵੀ ਨਾਂ ਵਗੈਰਾ ਗਲਤ ਤਾਂ ਨਹੀਂ ਭਰਿਆ ਗਿਆ ਜਾਂ ਕੁਛ ਹੋਰ। ਅਤੇ ਪਰ ਹਜੇ ਹੋ ਸਕਦਾ ਕਿਉਂਕਿ ਜਿਹੜਾ ਨੌ ਮਹੀਨੇ ਵਾਲਾ ਸੀਜ਼ਨਲ ਕੋਟਾ, ਜਿਹੜੇ ਨੌ ਮਹੀਨੇ ਵਾਲੇ ਕੋਟੇ ਆ, ਉਹ ਇੱਕ ਲੱਖ ਦਸ ਹਜ਼ਾਰ ਕੋਟਾ ਸੀਗਾ ਅਤੇ ਭਰਿਆ ਗਿਆ ਤਰੇਹਠ ਹਜ਼ਾਰ ਕੁਛ, ਹੈ ਨਾ। ਉਹਦੇ ਵਿੱਚੋਂ ਤੀਹ ਪਰਸੈਂਟ ਉਹ ਕੋਟਾ ਜਿਹੜਾ ਹੈਗਾ ਜੁਲਾਈ ਦੇ ਵਿੱਚ ਫਾਈਲਾਂ ਤਿਆਰ ਹੋਣਗੀਆਂ ਅਤੇ ਵੀਹ ਕੁ ਪਰਸੈਂਟ, ਦਸ ਕੁ ਪਰਸੈਂਟ ਕਹਿ ਸਕਦੇ ਆਪਾਂ, ਦਸ ਕੁ ਪਰਸੈਂਟ ਹਜੇ ਪੇਪਰ ਆ ਜਿਹੜੇ ਘੱਟ ਭਰੇ ਗਏ ਨੌ ਮਹੀਨੇ ਵਾਲੇ। ਤਕਰੀਬਨ ਪੰਦਰਾਂ ਵੀਹ ਕੁ ਹਜ਼ਾਰ ਫਾਈਲਾਂ ਹੋਰ ਤਿਆਰ ਹੋਣਗੀਆਂ। ਹੋ ਸਕਦਾ ਇਹ ਇਹਨਾਂ ਤੇਰ੍ਹਾਂ ਤੋਂ ਲੈ ਕੇ ਉੱਨੀ ਜਨਵਰੀ ਤੱਕ ਇਹ ਸਾਈਟ ਫੇਰ ਖੋਲ੍ਹਣ ਫਾਈਲਾਂ ਤਿਆਰ ਕਰਨ ਵਾਸਤੇ। ਜੇ ਨਾ ਖੁੱਲ੍ਹੀ ਸਾਈਟ ਤੇਰ੍ਹਾਂ ਤੋਂ ਉੱਨੀ ਜਨਵਰੀ ਤੱਕ, ਫੇਰ ਜਦੋਂ ਕਲੈਕਟ ਹੋ ਗਏ ਬਾਰ੍ਹਾਂ ਫਰਵਰੀ ਨੂੰ, ਬਾਰ੍ਹਾਂ ਫਰਵਰੀ ਨੂੰ ਜਿਸ ਦਿਨ ਕਲੈਕਟ ਡੇਟ ਆ ਉਸ ਦਿਨ ਕਲੈਕਟ ਪੇਪਰ ਹੋਣ ਤੋਂ ਬਾਅਦ ਤਾਂ ਸਾਈਟਾਂ ਖੁੱਲ੍ਹ ਜਾਣਗੀਆਂ, ਫਿਰ ਤੁਸੀਂ ਪੇਪਰ ਜਿਹੜੇ ਅਪਲਾਈ ਕਰ ਸਕਦੇ ਹੋ ਕੋਟੇ ਦੇ ਹਿਸਾਬ ਨਾਲ।
ਹਾਂਜੀ, ਹੈਲੋ ਮੈਡਮ, ਮੈਂ ਇਟਲੀ ਦੇ ਪੇਪਰ ਫਿਲ ਕਰਵਾਏ ਆ, ਮੈਨੂੰ ਸਟਿਚਿੰਗ ਕਰਨੀ ਆਉਂਦੀ ਆ ਤੇ ਰਿਪਲਾਈ ਕਰਿਓ ਕਿ ਪੇਪਰ ਨਿਕਲ ਆਉਣਗੇ।
ਸਟਿਚਿੰਗ ਵਗੈਰਾ ਦਾ ਕੋਈ ਕੋਈ ਚੱਕਰ ਨਹੀਂ, ਭਾਵੇਂ ਤੁਸੀਂ ਕੁਛ ਵੀ ਕਰਨਾ ਆਉਂਦਾ, ਤੁਹਾਨੂੰ ਕੁਛ ਵੀ ਨਹੀਂ ਆਉਂਦਾ। ਜੇਕਰ ਪੇਪਰ ਫਿਲ ਕੀਤੇ ਆ, ਸਹੀ ਮਾਲਕ ਨੇ, ਸਹੀ ਵਕੀਲ ਆ, ਸਹੀ ਮਾਲਕ ਨੇ ਫਿਲ ਕਰਕੇ ਇੱਕ ਵਾਰੀ ਇਨਵੀ ਦਾ ਇਨਵੀਆਰੇ ਕਰਤਾ ਹੈ ਨਾ, ਫਿਰ ਤਾਂ ਸੌ ਪਰਸੈਂਟ ਚਾਂਸ ਹੈਗੇ ਆ ਨਿਕਲਣ ਦੇ।
ਬਸ ਇਹਦੇ ਨਾਲ ਹੀ ਮਿਲਦਾ ਜੁਲਦਾ ਹੋਰ ਕਮੈਂਟ ਜੀ, ਮੈਂ ਮੈਟ੍ਰਿਕ ਪਾਸ ਆ, ਮੈਂ ਇਟਲੀ ਦੇ ਵੀ ਪੇਪਰ ਬਣਵਾਉਣੇ ਆ, ਵੀ ਅਪਲਾਈ ਕਰਨੇ ਆ, ਵੀ ਮੈਂ ਆ ਸਕਦਾ? ਇਹਦੇ ਵਿੱਚ ਇਹ ਵੀ ਦੱਸਿਓ ਵੀ ਪੜ੍ਹਾਈ ਨਾਲ ਕੋਈ ਫਰਕ ਨਹੀਂ ਇਹਦਾ।
ਪੜ੍ਹਾਈ ਨਾਲ ਕੋਈ ਤਾਲੁਕ ਨਹੀਂ, ਮੈਟ੍ਰਿਕ ਪਾਸ ਭਲਾ ਬੀ ਐਡ ਕੀਤੀ ਆ, ਭਲਾ ਪੀ ਐਚ ਡੀ ਕੀਤੀ ਹੈ ਅਤੇ ਭਲਾ ਤੁਸੀਂ ਅੰਗੂਠਾ ਛਾਪ ਆ। ਇਟਲੀ ਦੇ ਵਿੱਚ ਜੇ ਵਰਕ ਪਰਮਿਟ 'ਤੇ ਆਉਣਾ ਸੀਜ਼ਨਲ ਪੇਪਰਾਂ ਦੇ, ਸਾਲ ਵਾਲੇ ਪੇਪਰਾਂ 'ਤੇ, ਉਹਦਾ ਪੜ੍ਹਾਈ ਦੇ ਨਾਲ ਕੋਈ ਚੱਕਰ ਨਹੀਂ। ਬਸ ਤੁਹਾਨੂੰ ਕੋਈ ਨਾ ਕੋਈ ਕੰਮ ਜ਼ਰੂਰ ਆਉਂਦਾ ਹੋਵੇ ਜਿਹੜਾ ਕਿ ਤੁਸੀਂ ਇੱਥੇ ਆ ਕੇ ਟਾਈਮ ਪਾ ਕੇ ਉਹ ਕੰਮ ਨੂੰ ਹੱਥ ਪਾ ਸਕੋ। ਬਿਲਕੁਲ ਪੱਠੇ ਵਾਢੀ ਨਾ ਹੋਵੋ ਬਈ, ਕੰਮ ਕੰਮ ਕੋਈ ਆਉਂਦਾ ਨਹੀਂ ਗਾ, ਬੰਦੇ ਇੱਥੇ ਆ ਕੇ ਕੰਮ ਨਹੀਂ ਮਿਲਦਾ, ਕਿਉਂਕਿ ਇੱਕ ਵਾਰੀ ਇੱਥੇ ਆ ਗਏ ਜਦੋਂ ਪੇਪਰ ਬਣ ਗਏ, ਬੋਲੀ ਆਉਣ ਲੱਗ ਗਈ। ਆਉਂਦੇ ਆਉਂਦੇ ਨੂੰ ਨਹੀਂ ਮਿਲਦਾ, ਐਵੇਂ ਮੈਂ ਤੁਹਾਨੂੰ ਕਹਿ ਰਿਹਾ ਵੀ ਆਉਂਦੇ ਆਉਂਦੇ ਨੂੰ ਬੋਲੀ ਬੋਲੀ ਆਉਣ ਲੱਗ ਗਈ ਥੋੜ੍ਹੀ ਬਹੁਤ, ਪੇਪਰ ਮਿਲ ਗਏ। ਜੇਕਰ ਤੁਸੀਂ ਕੰਮ ਉਸਾਰੀ ਦਾ ਜਾਣਦੇ ਆ, ਹੇਅਰ ਕਟਿੰਗ ਦਾ ਜਾਣਦੇ ਆ, ਕਿਚਨ ਦਾ ਜਾਣਦੇ ਆ, ਕੋਈ ਵੀ ਸਕਿੱਲ ਜਾਣਦੇ ਆ, ਲੋਹੇ ਦਾ ਕੰਮ, ਲੱਕੜ ਦਾ ਕੰਮ, ਹਨਾ, ਫਿਰ ਬੰਦਾ ਉਸ ਹਿਸਾਬ ਨਾਲ ਉਸ ਲਾਈਨ ਦੇ ਵਿੱਚ ਪੈ ਜਾਂਦਾ, ਉਹ ਜਿਹਾ ਕੰਮ ਬੰਦੇ ਨੂੰ ਲੱਭ ਜਾਂਦਾ। ਅਤੇ ਜਿਹੜਾ ਨਵਾਂ ਆਉਂਦਾ, ਨਵਾਂ ਬੰਦਾ ਘੱਟੋ ਘੱਟ ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਆਪਦਾ ਚਾਰ ਛੇ ਮਹੀਨੇ ਦਾ ਖਰਚਾ ਜੇਬ 'ਚ ਪਾ ਕੇ ਲੈ ਕੇ ਜਾਵੇ, ਕਿਉਂਕਿ ਨਵੇਂ ਬੰਦੇ ਦੇ ਉੱਥੋਂ ਤੁਹਾਨੂੰ ਪਤਾ ਹੀ ਆ ਵੀ ਪਹਿਲੀ ਗੱਲ ਤਾਂ ਪਿਛਲੇ ਨੂਲੇ ਉਸ 'ਤੇ ਨਿਕਲਦੇ ਸੀ, ਪੇਪਰ ਨਹੀਂ ਨਿਕਲਦੇ ਨਾ। ਇੱਕ ਵਾਰੀ ਨੂਲਾ ਉਸਦਾ ਪੇਪਰ ਨਿਕਲ ਆਉਂਦਾ ਅਤੇ ਇੰਡੀਆ ਅਪੁਆਇੰਟਮੈਂਟਾਂ ਨਹੀਂ ਮਿਲਦੀਆਂ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ, ਕਈਆਂ ਦੇ ਤਾਂ ਪੇ ਪੇਪਰ ਹੀ ਐਕਸਪਾਇਰ ਹੋ ਗਏ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਉਹ ਲੱਗ ਜਾਂਦੇ ਆ। ਫਿਰ ਚਲੋ ਵੀਜ਼ਾ ਆ ਗਿਆ, ਬੰਦਾ ਮਹੀਨੇ ਕੁ ਬਾਅਦ ਦੀ ਟਿਕਟ ਕਰਾਉਂਦਾ। ਮਤਲਬ ਛੇ ਮਹੀਨੇ ਦਾ ਪ੍ਰੋਸੈਸ ਇੰਡੀਆ ਦੇ ਵਿੱਚ ਹੈਗਾ। ਇੱਥੇ ਆ ਕੇ ਪਰਫਾਤੂਰੇ ਦੇ ਵਿੱਚ ਫਾਈਲਾਂ ਨਹੀਂ ਜਮ੍ਹਾਂ ਹੁੰਦੀਆਂ, ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਬੰਦਿਆਂ ਨੂੰ ਬੈਠਿਆਂ ਨੂੰ, ਹੈ ਨਾ, ਪਰਫਾਤੂਰੇ ਦੀ ਅਪੁਆਇੰਟਮੈਂਟ ਨਹੀਂ ਮਿਲਦੀ। ਜਿੰਨਾ ਚਿਰ ਉਹ ਨਹੀਂ ਜਮ੍ਹਾਂ ਹੁੰਦੀਆਂ, ਉਨਾ ਚਿਰ ਬੰਦਾ ਕਿਤੇ ਪਾਸੇ ਕੰਮ ਨਹੀਂ ਕਰ ਸਕਦਾ, ਕਿਉਂਕਿ ਕੱਚਿਆਂ ਦੇ ਵਿੱਚ ਕੱਚਿਆਂ ਵਾਂਗੂ ਹੀ ਹੋ ਜਾਂਦਾ। ਅਤੇ ਫਾਈਲ ਇੱਕ ਵਾਰੀ ਜਮ੍ਹਾਂ ਹੋ ਗਈ, ਫਿਰ ਤੁਹਾਡੇ ਫਿੰਗਰਾਂ ਦੀ ਤਰੀਕ ਦੋ ਮਹੀਨੇ, ਚਾਰ ਮਹੀਨੇ, ਮਹੀਨਿਆਂ ਬਾਅਦ ਦੀ ਵੀ ਮਿਲ ਸਕਦੀ ਆ। ਜਦੋਂ ਫਿੰਗਰ ਫਿੰਗਰ ਮਿਲਣ ਤੋਂ ਬਾਅਦ, ਫਿੰਗਰ ਹੋਣ ਤੋਂ ਬਾਅਦ ਪੰਤਾਲੀ ਪੰਜਾਹ ਦਿਨ ਦੇ ਬਾਅਦ ਤੁਹਾਨੂੰ ਜਿਹੜੀ ਪਰਮੈਸੋ ਦੀ ਸਜੋਰਨ ਕਾਰਡ ਜਿਹੜਾ ਮਿਲਣਾ ਹੁੰਦਾ ਇੱਥੋਂ। ਮਤਲਬ ਇਸ ਟਾਈਮ ਦੇ ਵਿੱਚ, ਇਸ ਟਾਈਮ ਦਾ ਤਕਰੀਬਨ ਜੇ ਤਾਂ ਕੋਈ ਆਪਦਾ ਰਿਸ਼ਤੇਦਾਰ, ਯਾਰ ਦੋਸਤ ਹੈਗਾ ਵੀ ਜਿਹੜਾ ਇੰਨਾ ਖਰਚਾ ਤੁਹਾਨੂੰ ਇੰਨਾ ਟਾਈਮ ਚੱਲ ਸਕੇ, ਕੋਈ ਦਿਹਾੜੀ ਦਾ ਲਵਾ ਸਕੇ ਤਾਂ ਠੀਕ ਆ, ਨਹੀਂ ਨੋਰਮਲ ਮੈਂ ਦੱਸਦਾ ਹੁੰਦਾ ਵੀ ਇੰਨੇ ਕੁ ਟਾਈਮ ਦਾ ਖਰਚਾ ਤੁਸੀਂ ਨਾਲ ਲੈ ਕੇ ਆਇਓ। ਖਰਚਾ ਕਿੰਨਾ ਨੋਰਮਲ ਇੱਥੇ ਪੁੱਛ ਲੈਂਦੇ, ਖਰਚਾ ਕਿੰਨਾ ਹੁੰਦਾ? ਮਤਲਬ ਜੇ ਬੰਦਾ ਆਪਾਂ ਇੱਥੇ ਆਉਂਦਾ ਰਹਿ ਰਹਿਣ ਕਰਨ ਦਾ ਖਰਚਾ, ਰਹਿਣ ਕਰਨ ਦਾ ਮੰਨ ਲਓ ਤੁਸੀਂ ਇਹ ਚਾਰ ਜਣੇ ਇੱਕ ਘਰ ਦੇ ਵਿੱਚ ਰਹਿੰਦੇ ਆ, ਪੰਜ ਰਹਿੰਦੇ ਆ, ਜੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਤੱਕ ਦਾ ਵੀ ਕਿਰਾਇਆ ਹੈਗਾ, ਅਤੇ ਤਕਰੀਬਨ ਸੌ ਕੁ ਰੁਪਈਆ ਬਿੱਲ ਬੁੱਲ ਪਾ ਕੇ ਸੌ, ਅਤੇ ਬਾਕੀ ਰੋਟੀ ਖਰਚਾ, ਰੋਟੀ ਖਰਚਾ ਤਕਰੀਬਨ ਪੰਜਾਹ ਕੁ ਯੂਰੋ ਮਹੀਨੇ ਦਾ, ਪੰਜਾਹ ਸੱਠ ਯੂਰੋ ਮਹੀਨੇ ਦਾ, ਡਿਪੈਂਡ ਕਰਦਾ ਬਈ ਤੁਸੀਂ ਖਾਣਾ ਕੀ ਹੈ। ਜੇਕਰ ਡੇਲੀ ਬੱਕਰਾ ਮੁਰਗਾ ਖਾਣਾ, ਫਿਰ ਤੁਸੀਂ ਉਸ ਹਿਸਾਬ ਨਾਲ ਖਰਚਾ ਕਰ ਲਓ। ਮੰਨ ਲਓ ਇਕੱਲੀ ਰੋਟੀ ਦਾਲ ਖਾਣੀ ਆ, ਪੰਜਾਹ ਸੱਠ ਰੁਪਈਏ ਇਹ ਖਰਚਾ ਹੈਗਾ। ਬਾਕੀ ਤੁਹਾਡਾ ਫੋਨ ਫਾਨ ਦਾ ਖਰਚਾ ਦਸ ਪੰਦਰਾਂ ਵੀਹ ਯੂਰੋ ਉਹ ਹੋ ਜਾਂਦਾ। ਮਤਲਬ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਠ ਸੱਤਰ ਯੂਰੋ ਖਰਚਾ ਬੰਦੇ ਦਾ ਮਹੀਨੇ ਦਾ ਇੱਥੇ ਹੈਗਾ ਹੀ ਆ। ਹੋਰ?
Hello madam, please make a video on study in Italy.
Study base ਦੀ ਆਪਾਂ ਨੂੰ ਕੋਈ ਨੌਲੇਜ ਨਹੀਂ ਗੀ। ਸਟੱਡੀ ਬੇਸ ਦੇ ਉੱਤੇ ਜਿਹੜੇ ਆਉਣਾ ਚਾਹੁੰਦੇ ਆ, ਉਸ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ ਗੀ। ਆਪਾਂ ਨੂੰ ਵਰਕ ਪਰਮਿਟ ਦੀ ਬਸ ਸਾਰੀ ਜਾਣਕਾਰੀ ਹੈਗੀ ਹੈ ਅਤੇ
ਮੇਰੀ ਫਾਈਲ ਫਿਲ ਕਰਵਾ ਦਿਓ, ਓਨਲੀ ਪੰਜ ਸਾਲ ਲੱਗਣਗੇ ਤੇ ਮੈਂ ਇਟਲੀ, ਫਿਰ ਮੈਂ ਪੰਜਾਬ 'ਚ ਆ ਕੇ ਕੰਮ ਕਰਨਾ।
ਫਾਈਲ ਫਿਲ ਕਰਾ ਦਿਓ, ਕਹਿੰਦੇ ਪੰਜ ਸਾਲ ਇਟਲੀ ਚ ਲਾਉਣੇ ਆ, ਫਿਰ ਇੰਡੀਆ ਆ ਕੇ ਕੰਮ ਕਰਨਾ। ਇੱਥੇ ਜਿਹੜੇ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ, ਪੰਜਾਹ ਪੰਜਾਹ ਸਾਲ ਪਹਿਲਾਂ ਦੇ ਆਏ ਆ, ਉਹ ਵੀ ਕਿਸੇ ਵੇਲੇ ਇਹੀ ਕਹਿ ਕੇ ਆਏ ਸੀ ਵੀ ਅਸੀਂ ਕਿਹਾ ਪੈਸੇ ਪੂਰੇ ਕਰਕੇ ਤੇ ਵਾਪਸ ਇੰਡੀਆ ਚੱਲ ਜਾਣਾ। ਕੋਈ ਨਹੀਂ ਮੁੜਦਾ। ਇੱਥੇ ਜਿਹੜਾ ਪੰਜ ਸੱਤ ਦਸ ਲੱਖ ਰੁਪਈਆ ਤੁਸੀਂ ਲਾ ਕੇ ਆਉਣੇ ਆ, ਬੰਦਾ ਲਾਉਂਦਾ ਲਾਉਂਦਾ ਸਾਰੀ ਉਮਰ ਇੱਥੇ ਲੰਘਾ ਜਾਂਦਾ। ਚਲੋ ਹਰੇਕ ਬੰਦੇ ਦੀ ਸੋਚ ਹੁੰਦੀ ਆ, ਪਰ ਇੱਕ ਵਾਰੀ ਜਦੋਂ ਪੈਰ ਲੱਗ ਜਾਂਦੇ ਇਟਲੀ ਦੇ ਵਿੱਚ ਹਨਾ, ਜਦੋਂ ਇੱਥੋਂ ਦਾ ਪਾਣੀ ਅਤੇ ਸੁੱਖ ਸਹੂਲਤਾਂ ਮਿਲ ਗਈਆਂ, ਅਤੇ ਬੰਦੇ ਦਾ ਇੰਡੀਆ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉੱਥੇ ਤੁਹਾਨੂੰ ਪਤਾ ਨਾ ਸਿਕਿਉਰਿਟੀ ਆ। ਇੰਡੀਆ ਦੇ ਵਿੱਚ ਠੀਕ ਆ, ਕੰਟਰੀ ਆਪਣਾ ਬਹੁਤ ਸੋਹਣਾ ਪੰਜਾਬ ਅਤੇ ਬਹੁਤ ਵਧੀਆ ਉੱਥੇ ਹੈ ਨਾ, ਖਾਣਾ ਪੀਣਾ, ਰਹਿਣਾ ਕਰਨਾ, ਖੁੱਲ੍ਹੇ ਘਰ ਬਾਰ ਆ, ਖੁੱਲ੍ਹਾ ਸਾਰਾ ਕੁਛ, ਮਿਲਣ ਵਰਤਣਾ। ਪਰ ਜਿਹੜੀ ਸਿਕਿਉਰਿਟੀ ਜਾਂ ਬੱਚਿਆਂ ਦੀ ਸਿਕਿਉਰਿਟੀ ਵਗੈਰਾ, ਸਟੱਡੀ ਵਗੈਰਾ, ਜਦੋਂ ਇੱਥੋਂ ਇੱਥੇ ਬੱਚੇ ਕੇਰਾਂ ਸਟੱਡੀ 'ਚ ਪੈ ਜਾਂਦੇ ਆ, ਫਿਰ ਇੱਥੋਂ ਦੀਆਂ ਸੁੱਖ ਸਹੂਲਤਾਂ ਨਹੀਂ ਛੱਡਣ ਨੂੰ ਜੀਅ ਕਰਦਾ। ਹਾਂ, ਇੰਡੀਆ ਲੋਕ ਚਾਰ ਮਹੀਨੇ ਲਾ ਕੇ ਆਉਣ ਵਾਸਤੇ ਬਹੁਤ ਵਧੀਆ। ਸੋ ਇੱਥੋਂ ਕੋਈ ਨਹੀਂ ਮੁੜਦਾ ਹੈਗਾ ਵੀਰ ਮੇਰੇ। ਜੇ ਕੋਈ ਮੁੜਦਾ ਫਿਰ ਬਾਅਦ 'ਚ ਨਵੇਂ ਬੰਦੇ ਜ਼ਰੂਰ ਆ ਮੁੜਨ ਨੂੰ ਕਹਿੰਦੇ ਜਾਂਦੇ ਆ ਵੀ ਇੱਥੇ ਕੁਛ ਨਹੀਂ, ਇੱਥੋਂ ਮੁੜ ਜਾਣਾ ਸੀ, ਵਾਪਸ ਚੱਲ ਜਾਣਾ ਹੈ ਨਾ, ਕੇਰਾਂ ਪੈਸੇ ਪੂਰੇ ਕਰ ਲਈਏ। ਉਹੀ ਬੰਦਿਆਂ ਦੇ ਜਦੋਂ ਪੈਸੇ ਪੂਰੇ ਹੋ ਜਾਂਦੇ, ਓਨੇ ਟਾਈਮ ਦੇ ਵਿੱਚ ਉਹਨਾਂ ਦੇ ਪੈਰ ਲੱਗ ਜਾਂਦੇ, ਫੇਰ ਨਹੀਂ ਮੁੜਦੇ। ਬਸ ਇਹੀ ਸੀ ਕਿ ਹੋਰ ਹੈ
ਕਮੈਂਟ ਤਾਂ ਬਹੁਤ ਆ ਤੇ ਵੀਡੀਓ ਲੰਬੀ ਹੋ ਜਾਣੀ ਹੈ, ਫਿਰ ਆਪਾਂ ਅਗਲੀ ਕਮੈਂਟ 'ਚ ਅਗਲੀ ਵੀਡੀਓ 'ਚ ਦੇ ਦਾਂਗੇ।
ਅਗਲੀ ਵੀਡੀਓ।
ਤੇ ਆਹ ਦੱਸ ਦਿਓ ਸਿਸਟਰ, ਇੱਕ ਸਾਲ ਵਾਲੇ ਪੇਪਰ ਜਨਵਰੀ ਵਿੱਚ ਫਿਲ ਹੋਣੇ ਆ, ਪਲੀਜ਼ ਦੱਸਿਓ।
ਨਹੀਂ, ਸਾਲ ਵਾਲੇ ਪੇਪਰ ਨਹੀਂ ਫਿਲ ਹੋਣਗੇ ਜਨਵਰੀ ਦੇ ਵਿੱਚ। ਫਿਲਹਾਲ ਕੋਈ ਪੇਪਰ ਨਹੀਂ ਫਿਲ ਹੋਣਾ ਅੱਜ ਦੀ ਤਰੀਕ ਦੇ ਵਿੱਚ। ਵੀ ਜਨਵਰੀ ਤੁਸੀਂ ਕਹਿ ਰਹੇ ਆ ਨਾ, ਨਹੀਂ, ਹਜੇ ਤੱਕ ਕੋਈ ਅਪਡੇਟ ਸਰਕਾਰੀ ਖਬਰ ਨਹੀਂ ਆਏਗੀ। ਆ ਸਕਦੀ ਆ, ਬਾਕੀ ਆਊਗੀ ਤਾਂ ਉਹ ਨੌ ਮਹੀਨੇ ਵਾਲੇ ਪੇਪਰਾਂ ਦੀ ਆਊਗੀ, ਜਿਨ੍ਹਾਂ ਦਾ ਕੋਟਾ ਘੱਟ ਭਰਿਆ ਗਿਆ। ਸਾਲ ਵਾਲੇ ਪੇਪਰਾਂ 'ਤੇ ਮੌਕਾ ਨਹੀਂ ਮਿਲਣਾ ਗਾ ਜੇਕਰ ਜਨਵਰੀ ਦੇ ਵਿੱਚ ਪੇਪਰ ਖੁੱਲ੍ਹਦੇ ਆ। ਸੋ
ਠੀਕ ਹੈ ਜੀ, ਬਾਕੀ ਕਮੈਂਟ ਤਾਂ ਬਹੁਤ ਆ ਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ। ਜੇ ਮੇਰਾ ਟਾਈਮ ਲੱਗਾ ਤੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਉਹਦਾ ਆਨਸਰ ਕਰੂੰਗੀ। ਤੇ ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਵੀ ਸਾਨੂੰ ਪਲੀਜ਼ ਇਟਲੀ the view ਦਿਖਾਇਓ ਤੇ ਵੀ ਇਟਲੀ ਦੇ ਘਰ ਦਿਖਾਇਓ। ਇਟਲੀ ਦੇ ਘਰ ਆਪਾਂ ਤੁਸੀਂ ਆਪਣੇ ਘਰ ਵੇਖਦੇ ਰਹਿੰਦੇ, ਇੱਧਰਲਾ ਵੀ ਵੇਖਿਆ ਹੋਇਆ ਵਾ, ਆਪਣੇ ਪਿੱਛੇ ਵਲੌਗ ਪਾਏ ਹੋਏ ਆ ਫੈਮਿਲੀ। ਤੇ ਆਪਾਂ ਜਿਹੜਾ ਨਵਾਂ ਘਰ ਲਿਆ ਵਾ ਉਹ ਤਾਂ ਚਲੋ ਉੱਧਰ ਤਿਆਰੀ ਹੋ ਰਹੀ ਆ, ਉਹ ਵੀ ਆਪਾਂ ਦਿਖਾਉਂਦੇ ਰਹਿੰਦੇ ਹਾਂ। ਬਾਕੀ ਜਿੱਧਰ ਉੱਧਰ ਆਪਣੇ ਰਿਸ਼ਤੇਦਾਰ, ਬਾਕੀ ਹੋਰ ਮੁੰਡੇ ਆਏ ਆ, ਉਹ ਵੀ ਘਰ ਆਪਾਂ ਦਿਖਾਉਂਦੇ ਰਹਿੰਦੇ ਹਾਂ ਪਿੱਛੇ ਵਲੌਗਾਂ 'ਚ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਵਿਊ ਤੇ ਵਿਊ ਬਸ ਹੁਣ ਜਿੰਨਾ ਕੁ ਟਾਈਮ ਹੁੰਦਾ ਵਾ ਬਾਹਰ ਜਾਣ ਦਾ ਹਨਾ, ਤੇ ਉਨਾ ਕੁ ਆਪਾਂ ਵੀਡੀਓ ਜੇ ਟਾਈਮ ਲੱਗਦਾ ਆਪਾਂ ਬਣਾਉਂਦੇ ਹੁੰਦੇ ਆ।
ਵਿਊ ਆ ਹੁਣ ਕ੍ਰਿਸਮਸ ਦੇ ਨਤਾਲਿਆਂ ਦੇ ਦਿਨ ਚੱਲੀ ਜਾਂਦੇ ਆ, ਸਾਰੇ ਬਾਜ਼ਾਰ ਵਗੈਰਾ ਪੂਰੀਆਂ ਰੌਣਕਾਂ, ਪੂਰਾ ਜਗਮਗ ਜਗਮਗ ਹੋ ਰਹੀ ਹੈ। ਤੇ ਪਰ ਗੱਲ ਸਾਡੇ ਕੋਲੇ ਟਾਈਮ ਦੀ ਆ, ਟਾਈਮ ਨਹੀਂ ਲੱਗਦਾ ਗਾ ਬਾਜ਼ਾਰ ਜਾਣ ਨੂੰ।
ਟਾਈਮ ਦੀ ਟਾਈਮ
ਜਦੋਂ ਨੂੰ ਬਾਜ਼ਾਰ ਜਗਮਗ ਕਰਦੇ ਆ, ਉਦੋਂ ਨੂੰ ਅਸੀਂ ਕੰਮਾਂ 'ਤੇ ਹੁੰਦੇ ਆ।
ਕੰਮਾਂ ਤੇ ਸਹੀ।
ਸੋ ਜਿੰਨਾ ਕੁ ਟਾਈਮ ਲੱਗਦਾ ਉਨਾ ਕੁ ਤੁਹਾਡੇ ਨਾਲ ਇਹ ਬਲੌਗਾਂ ਦੇ ਵਿੱਚ ਸ਼ੇਅਰ ਕਰਦੇ ਰਹਿੰਦੇ ਆ। ਤੇ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ, ਧੰਨਵਾਦ। ਸ਼ੇਅਰ ਜ਼ਰੂਰ ਕਰ ਦਿਓ ਜਾਂਦੇ ਜਾਂਦੇ ਜੇ ਚੰਗੀ ਲੱਗੀ ਹੈ, ਸ਼ੇਅਰ ਤੇ ਲਾਈਕ ਤੇ ਵਧੀਆ ਜਿਹਾ ਕਮੈਂਟ ਮੇਰੇ ਬਾਈ ਜ਼ਰੂਰ ਛੱਡ ਦਿਓ, ਕਿਉਂਕਿ ਜਿਵੇਂ ਕਿ ਘਿਓ ਦੇ ਚਮਚੇ ਵਾਲਾ ਕੰਮ ਹੋ ਜਾਂਦਾ ਹਨਾ। ਸਤਿ ਸ੍ਰੀ ਅਕਾਲ।
ਠੀਕ।